ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਭੀਮ ਰਾਓ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ।
ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭਾਰਤ! ਜੈ ਭਾਰਤ!
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਦਾ ਸਾਡਾ ਜੋ ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ ਰੋਸ ਮੁਜ਼ਾਹਰਾ ਸੀ, ਅੰਮ੍ਰਿਤਸਰ ਦੇ ਵਿੱਚ ਇਨਸਾਨ ਵੱਲੋਂ ਜੋ ਬਾਬਾ ਜੀ ਦੇ ਸਰੂਪ ਨਾਲ ਹਥੌੜੇ ਨਾਲ ਭੰਨ ਤੋੜ ਕੀਤੀ ਗਈ, ਉਹਦੇ ਵਿਰੋਧ ਦੇ ਵਿੱਚ ਅੱਜ ਸਾਡਾ ਰੋਸ ਸੀ। ਸਾਰਿਆਂ ਨੇ, ਜਿੰਨੇ ਮੇਰੇ ਵੀਰ ਇੱਥੇ ਨਾਲ ਸਾਡੇ ਫੋਰਸ ਦੇ ਮੈਂਬਰ ਸਾਹਿਬਾਨ, ਸਾਰੇ ਮੇਰੇ ਵੀਰ ਪਹੁੰਚੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਪੂਰੇ ਨਾਲ ਸਹਿਯੋਗ ਦਿੱਤਾ। ਔਰ ਬਾਬਾ ਸਾਹਿਬ ਲਈ ਹਮੇਸ਼ਾ ਹੀ ਲੜਦੇ ਰਵਾਂਗੇ, ਉਹਨਾਂ ਦੀ ਸੋਚ ਤੇ ਅਸੀਂ ਪਹਿਰਾ ਦਿੰਦੇ ਰਵਾਂਗੇ। ਜੋ ਵੀ ਇਨਸਾਨ ਹੈ, ਅਸੀਂ ਸਾਡਾ ਰੋਸ ਮੁਜ਼ਾਹਰਾ ਕੱਲ੍ਹ ਸਵੇਰੇ ਅਸੀਂ ਐਸਐਸਪੀ ਦਫ਼ਤਰ ਵਿਖੇ ਉਹਦੇ ਵਿਰੁੱਧ ਦਰਖਾਸਤ ਦੇਣੀ ਆ। ਉਹਨੂੰ ਮੰਨ ਲਓ ਜਿੰਨੀ ਵੀ ਵੱਡੀ ਸਜ਼ਾ ਮਿਲਦੀ ਉਨੀ ਦਿੱਤੀ ਜਾਵੇ। ਉਹਨੂੰ ਸਜ਼ਾ ਦਿਵਾਉਣ ਦੇ ਵਿੱਚ ਅਸੀਂ ਐਸਐਸਪੀ ਦੇ ਸਾਹਿਬ ਦੇ ਵੀ ਪੇਸ਼ ਹੋਣਾ ਆ, ਉੱਥੇ ਵੀ ਦਰਖਾਸਤ ਦੇਣੀ ਆ। ਬਾਬਾ ਸਾਹਿਬ ਦੀ ਸੋਚ ਤੇ ਜਿੰਨਾ ਚਿਰ ਸਾਡੀ ਜਾਨ ਵਿੱਚ ਜਾਨ ਆ, ਅਸੀਂ ਪਹਿਰੇ ਦਿੰਦੇ ਰਵਾਂਗੇ। ਔਰ ਆਪਣੇ ਜਿੰਨੀ ਪਬਲਿਕ ਆ, ਸਾਰਿਆਂ ਨੂੰ ਬੇਨਤੀ ਕਰਦੇ ਆ, ਬਾਬਾ ਸਾਹਿਬ ਫੋਰਸ ਨਾਲ ਜੁੜੋ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਤੁਰੇ ਫਿਰਦੇ ਆ, ਜਿਨ੍ਹਾਂ ਦੀ ਬਦੌਲਤ ਸਾਨੂੰ ਅਧਿਕਾਰ ਮਿਲਿਆ, ਜਿਨ੍ਹਾਂ ਦੇ ਸੰਵਿਧਾਨ ਨੇ ਸਾਨੂੰ ਜੀਣਾ ਦੱਸਿਆ, ਅਸੀਂ ਉਹਨਾਂ ਲਈ ਲੜ ਰਹੇ ਆ। ਅਸੀਂ ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਕਰਦੇ ਵੀ ਸਾਡੇ ਨਾਲ ਸਾਥ ਦਿਓ, ਸਾਡੇ ਨਾਲ ਇੱਦਾਂ ਹੀ ਚੱਲੋ। ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹਾਂ ਤੇ ਸਾਰੇ ਸਾਡੇ ਨਾਲ ਚੱਲੇ ਸੀ, ਜੋ ਸਾਡਾ ਅੱਜ ਦਾ ਰੋਸ ਮੁਜ਼ਾਹਰਾ ਸੀ, ਪੂਰਾ ਸਹਿਯੋਗ ਦਿੱਤਾ ਸਾਨੂੰ, ਪੂਰਾ ਸਮਰਥਨ ਦਿੱਤਾ। ਜੈ ਭੀਮ, ਜੈ ਭਾਰਤ।